ਪੱਟੀ ਦੇ ਪਿੰਡ ਬੂ ਬਹੇਲੀਆਂ ਦੇ ਰਾਸਤੇ ਦੇ 32 ਸਾਲਾਂ ਨੌਜਵਾਨ ਦਾ ਭੇਤ ਭਰੇ ਹਾਲਾਤਾਂ ਦੇ ਵਿੱਚ ਕਤਲ ਹੋ ਗਿਆ। ਬੀਤੀ ਰਾਤ ਪੱਟੀ ਦੇ ਅਧੀਨ ਆਉਂਦੇ ਥਾਣਾ ਹਰੀਕੇ ਦੇ ਪਿੰਡ ਬੂ ਬਹੇਲੀਆਂ ਦੇ ਰਾਸਤੇ ਤੇ 32 ਸਾਲਾ ਵਰਿੰਦਰ ਸਿੰਘ ਨੌਜਵਾਨ ਦਾ ਕਤਲ ਕੀਤਾ ਗਿਆ ਤੇ ਜਿਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਦੋਸਤਾਂ ਨਾਲ ਬੂ ਹਵੇਲੀਆਂ ਪਿੰਡ ਆਇਆ ਸੀ। ਬੀਤੀ ਰਾਤ ਉਸ ਨੂੰ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਸੰਬੰਧੀ ਉਹਨਾਂ ਇਨਸਾਫ ਦੀ ਮੰਗ ਕੀਤੀ।
ਇਹ ਵਰਿੰਦਰ ਸਿੰਘ ਸਨ of Kulwant Singh, ਪਿੰਡ ਪੁੱਤਦੇਵਾ ਦਾ ਹੈ।
ਜੀ।
ਇਹਦੀ ਉਮਰ ਕਰੀਬ 32 ਕੁ ਸਾਲ ਹੈ।
ਜੀ।
ਇਹਦੀ ਸਾਨੂੰ ਡੈੱਡ ਬੋਡੀ ਜਿਹੜੀ ਹੈ ਪੱਟੀ ਰੋਡ ਤੋਂ ਬੂਹ ਹਵੇਲੀਆਂ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ। ਇਹਦੀ ਬਾਡੀ ਤੇ ਤੇਜ਼ਧਾਰ ਹਥਿਆਰ ਦੇ ਜ਼ਖਮ ਨੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ ਆ।
ਜੀ।
ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ, FIR lodge ਕਰਕੇ, ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਜਿਹੜੇ ਬਾਕੀ ਫੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ।
ਸਰ, ਕੀ ਲੱਗਦਾ ਕਿ ਮਤਲਬ ਕਿ ਇਹ ਰੰਜਿਸ਼ ਹੈ ਤੇ ਜਾਂ ਕੁਛ ਇੱਦਾਂ?
ਗੱਲਬਾਤ ਦਾ ਕੋਈ ਹੁਣ ਪਤਾ ਸਰ ਨਹੀਂ ਲੱਗਦਾ ਜਿਹਦੇ ਕੋਈ ਕੀ ਹੋਈ ਹੈ।
ਕੀ ਕੀ ਲੱਗਦਾ ਤੁਹਾਡਾ ਮੁੰਡਾ ਇਹ?
ਇੱਥੇ ਮੁੰਡਾ ਹੀ ਆ ਮੇਰਾ ਬੱਚਾ।
ਅੱਛਾ, ਮੁੰਡਾ ਹੀ ਤੁਹਾਡਾ। ਕੀ ਨਾਂ ਇਹਦਾ?
ਵਰਿੰਦਰ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
32 33 ਸਾਲ ਹੋਣੀ ਆ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ?
ਗੱਲਬਾਤ ਇੱਥੇ ਘਰੋਂ ਸ਼ਾਮੀ ਜੀ ਪਈ ਆਇਆ ਵਾ ਹਰੀਕੇ, ਨਾਲ ਇੱਕ ਹੋਰ ਮੁੰਡਾ ਆਇਆ ਸਾਡੇ ਗੁਆਂਢ ਹੀ ਆ, ਉਹਨੂੰ ਮੋਟਰਸਾਈਕਲ ਤੇ ਘਲਾਤਾ।
ਹੂੰ। ਹੂੰ।
ਇੱਕ ਹੋਰ ਨਾਲ ਸੱਜਣ ਇਹਨਾਂ ਦਾ ਜਿਹਦੇ ਨਾਲ ਅੱਗੇ ਬਹਿੰਦਾ ਉੱਠਦਾ ਸੀ, ਤੇ ਉਹਦੇ ਨਾਲ ਮੁੜ ਕੇ ਘਰੇ ਬੂਹ ਚਲੇ ਗਏ ਤੇ ਉੱਥੇ ਪੈਗ ਸ਼ੈਗ ਲਾਉਣ ਲੱਗ ਪਏ। ਉਹ ਮੁੜ ਕੇ ਛੱਡਣ ਆਉਣ ਡਿਆ ਇਹਨੂੰ।
ਕਿੰਨੇ ਕੁ ਦਾ ਟਾਈਮ ਸੀ ਜਦੋਂ ਛੱਡਣ ਆਉਂਦਾ?
8 ਕੁ ਦੇ ਲਾਗੇ, 7:45 ਦਾ ਟਾਈਮ ਸੀ।
ਹਾਂਜੀ।
ਤੇ ਉਹ ਛੱਡਣ ਆਉਣ ਡਿਆ ਤੇ ਇਹ ਅਗਾਂਹ ਇੱਥੇ ਕੁ ਜਦੋਂ ਆ ਗਏ ਆ ਤੇ ਇਹ ਜਿਹੜਾ ਛੱਡਣ ਆਉਣ ਡਿਆ ਤੇ ਮੈਂ ਮੋਟਰਸਾਈਕਲ ਮੋੜਿਆ, ਪਿਆ ਲੰਘ ਕੇ ਪਰੇ ਪਿੰਡ ਵਾਲਾ ਤੇ ਬੰਦਾ ਉਹਦੇ ਪਿੱਛੇ ਰਹਿ ਗਿਆ।
ਹੂੰ।
ਮੋਟਰਸਾਈਕਲ ਮੋੜਿਆ, ਦੋ ਜਣੇ ਪਿੱਛੇ ਹੋਰ ਆ ਗਏ ਆ। ਤੇ ਉਹਨਾਂ ਡੱਕ ਲਿਆ ਮੋਟਰਸਾਈਕਲ, ਬੱਲੇ ਬੱਲੇ ਹੱਥ ਹੁੱਥ ਮਿਲਾਇਆ ਤੇ ਆਂਦਾ ਵੀ ਇਹਦੇ ਨਾਲ ਤਾਂ ਚੰਗਾ ਜਾ ਤੂੰ, ਮੈਂ ਇਹਨਾਂ ਤੇ ਜਾ ਮੈਂ ਚਲੇ ਜਾਣਾ। ਤੇ ਦੱਸਣ ਮੁਤਾਬਕ ਆ ਵੀ ਹੁਣ ਕੀ ਪਤਾ, ਅਸੀਂ ਤੇ ਵੇਖਿਆ ਨੀ ਕਿਸ ਤਰ੍ਹਾਂ ਡਾਕਾ, ਤੇ ਤੂੰ ਜਾ, ਮੈਂ ਚਲੇ ਜਾਣਾ ਘਰੇ। ਤੇ ਇਹ ਉਹਨਾਂ ਦੇ ਨਾਲ ਬਹਿ ਕੇ ਆ ਗਿਆ ਤੇ 8 ਕੁ ਵਜੇ ਤੇ ਘਰ ਦੀ ਘੜੀ ਮੁੜੀ ਫੋਨ ਲਾਈ ਜਾਂਦੀ, ਉਦੋਂ ਕੁ ਮੁੜ ਕੇ ਫੋਨ ਬੰਦ ਹੋ ਗਿਆ 8 ਕੁ ਵਜੇ ਤੋਂ 8:15, ਸਾਢੇ ਅੱਠ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਤੁਹਾਨੂੰ?
ਇੱਥੇ ਤਾਂ ਰਾਤ ਲੱਭਦੇ ਰਹੇ ਆ ਤੇ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਹਰੀਕਾਂ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉੱਧਰ ਤੇ ਰਾਤ ਹੀ ਵੇਖ ਹੋ ਕੇ ਆਏ ਆ।
ਹਾਂਜੀ।
ਇੱਧਰ ਨੂੰ ਅਸੀਂ ਜੇ ਆਉਣ ਡੇ ਵੀ ਚੱਲ ਉੱਧਰ ਦੀ ਸੜਕ ਤੇ ਦੱਸ ਦੇ ਤੇ ਉੱਧਰ ਵੇਖਦੇ ਆ ਵੀ ਉੱਧਰ ਨਾ ਕਿਤੇ ਸ਼ਰਾਬ ਸ਼ਰੂਬ ਪੀ ਕੇ ਡਿੱਗਾ, ਪਤਾ ਲੱਗ ਜੂ ਕਿਸੇ ਚੁੱਕਿਆ ਜਾਂ ਕੀ ਕੀ ਨਹੀਂ। ਸਾਨੂੰ ਰਾਹ 'ਚ ਫੋਨ ਆ ਗਿਆ ਜਿਹਦੇ ਘਰੇ ਬੈਠੇ ਪੈਗ ਸ਼ੈਗ ਲਾਉਣ ਡੇ ਵੀ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੈਂ ਵੀ ਤੁਰਿਆ ਆਉਣਾ, ਆਪਾਂ ਵੇਖੀਏ ਤੇ ਤੁਸੀਂ ਉੱਧਰ ਨੂੰ ਆ ਜਾਓ। ਅਸੀਂ ਇੱਧਰ ਨੂੰ ਆਏ ਤੇ ਜਾਂਦੇ ਨੂੰ ਆ ਗਏ।
ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਤਹਿਤ ਜਿਹੜਾ?
ਇਹਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ, ਜ਼ਿਆਦਾ ਬਾਹਰ ਹੀ ਰਿਹਾ। ਪਹਿਲਾਂ ਚੰਡੀਗੜ੍ਹ ਕੰਮ ਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹਨਾਂ ਨਾਲ ਨਹੀਂ ਗਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਹੁਣ ਅਜੇ ਹਾਲ ਦੀ ਘੜੀ ਤੇ ਨਹੀਂ ਗਾ ਕੋਈ, ਮੈਨੂੰ ਪਤਾ ਥੋੜ੍ਹਾ ਨਹੀਂ ਗਾ ਲੱਗਦਾ ਜਿਹੜਾ ਦਿਮਾਗ ਦੇ ਹਿਸਾਬ ਨਾਲ। ਛੋਟਾ ਬੱਚਾ ਸਾਰਾ ਕੁਝ ਕੇ ਤਾਂ ਬੱਚਾ ਕਿ ਨਹੀਂ ਆਇਆ।
ਮੇਰੇ ਨਾਲ ਸਗੋਂ ਪਿੰਡ ਵਾਲੇ ਕੋਈ ਮੈਂ ਸੱਚਾਈ ਤੇ ਰਹਿਣਾ ਤੇ ਕੋਈ ਥੋੜਾ ਬਹੁਤਾ ਨੇਕੀ ਦਾ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ, ਤੇ ਬਾਕੀ ਬਾਹਰ ਕਿਸੇ ਦਾ ਇੱਡੀ ਕੋਈ ਖਾਸ ਨਹੀਂ ਗੱਲ ਕਿ ਉਹ ਵੀ ਐਵੇਂ ਕਿਸੇ ਨੂੰ ਮਰਨ ਮਰਾਉਣ ਦੀ ਜਾਂ ਕੋਈ ਵਿੱਥੋਂ ਵੱਧ ਦੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗੀ ਸੀਗੀ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਨਸਾਫ ਹੀ ਹੁੰਦਾ, ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ? ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ। ਵੀ ਚਲੋ ਦੋਸ਼ੀ ਗਾਂਹ ਨਾ ਕਿਸੇ ਨੂੰ ਕਰਨਗੇ, ਸਾਡਾ ਤੇ ਜੋ ਹੋਣਾ ਸੀ ਹੋ ਗਿਆ। ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ, ਵੀ ਚਲੋ ਦੋਸ਼ੀ ਫੜਿਆ ਜਾਵੇ, ਪਤਾ ਲੱਗੇ ਸਾਨੂੰ।